ਪਰਜਾ ਨੂੰ, ਆਪਣੇ ਲੋਕਾਂ ਨੂੰ ਉੱਚਾ ਚੁੱਕਣ ਲਈ ਕੋਈ ਕਸਰ ਨਹੀਂ ਛੱਡੀ। ਉਹਨੇ ਯੂਟਿਊਬ, ਉਹਨੇ ਸਾਰਾ ਨੈਟ ਹੀ ਕੀ ਕਰ ਦਿੱਤਾ? ਆਪਣੇ ਵਚਨਾਂ ਨਾਲ, ਆਪਣੇ ਦਾਸਾਂ ਦੇ ਦੁਆਰਾ ਭਰ ਦਿੱਤਾ। ਪਰ ਫਿਰ ਵੀ ਪਰਜਾ ਅਜੇ ਉੱਥੇ ਦੀ ਉੱਥੇ। ਸਾਰੀ ਨਹੀਂ ਪਰਜਾ, ਬੜੇ ਲੋਕ ਆ ਜਿਹੜੇ ਇੰਨੇ ਟੌਪ ਜਾ ਰਹੇ ਆ, ਜਿਹੜੇ ਇੰਨੇ ਅੱਗੇ ਜਾ ਰਹੇ ਆ ਪ੍ਰਭੂ ਲਈ, ਜਿਨ੍ਹਾਂ ਨੂੰ ਪ੍ਰਭੂ ਨੇ ਅਨੰਤ ਜੀਵਨ ਦੀ ਸਮਝ ਦੇ ਦਿੱਤੀ, ਸਦਾ ਦੇ ਆਪਦੇ ਪਲਾਨਿੰਗ ਦੀ ਸੋਚ ਸਮਝ ਉਹਨਾਂ ਦੀ ਜ਼ਿੰਦਗੀ 'ਚ ਪਾ ਦਿੱਤੀ। ਉਹ ਆਤਮਿਕ ਉੱਨਤੀ 'ਚ ਵੀ ਅੱਗੇ ਵਧ ਰਹੇ ਆ, ਦੁਆਵਾਂ ਪ੍ਰਾਰਥਨਾ ਵਿੱਚ, ਲੋਕਾਂ ਨੂੰ ਅੱਗੇ ਵਚਨ ਦੱਸਣ ਵਿੱਚ, ਆਪਣੇ ਜੀਵਨ ਦੀਆਂ ਗਵਾਹੀਆਂ ਦੇਣ ਦੇ ਵਿੱਚ, ਦੁਖੀ, ਲਾਚਾਰਾਂ, ਬਿਮਾਰਾਂ, ਪਾਪੀ ਲੋਕਾਂ 'ਚ ਨਮੂਨਾ ਬਣਨ ਦੇ ਲਈ ਉਹ ਲੋਕ ਅੱਗੇ ਵਧ ਰਹੇ ਆ। ਹਾਲੇਲੂਇਆ। ਜਿਵੇਂ ਜਿਵੇਂ ਉਹ ਪ੍ਰਭੂ ਨੂੰ ਅੱਗੇ ਕਰ ਰਹੇ ਆ, ਪ੍ਰਭੂ ਉਹਨਾਂ ਨੂੰ ਅੱਗੇ ਕਰਦਾ ਜਾ ਰਿਹਾ। ਹਾਲੇਲੂਇਆ। ਉੱਚਾ ਕਰਦਾ ਜਾ ਰਿਹਾ ਕਿ ਨਹੀਂ? ਹਾਂਜੀ। ਤੇ ਮਾਹੂਆਣੇ ਦੀ ਕਲੀਸਿਆ, ਬੋਲੋ, ਉੱਥੇ ਲਿਖਿਆ ਆਪਣਾ ਨਾਮ ਲਿਸਟ ਵਿੱਚ। ਸੱਚਮੁੱਚ ਜਿਵੇਂ ਪ੍ਰਕਾਸ਼ ਦੀ ਪੋਥੀ ਪੜ੍ਹਦੇ ਆ ਨਾ ਆਪਾਂ, ਪੜ੍ਹੀਏ। ਪ੍ਰਕਾਸ਼ ਦੀ ਪੋਥੀ ਕੱਢੋ। ਫਿਰ ਦੂਜੀ ਬਾਈਬਲ ਕਿੱਥੇ ਆ? ਜਿਵੇਂ ਦੂਸਰਾ ਅਧਿਆਇ, ਮੈਂ ਤੁਹਾਨੂੰ ਕੁਝ ਚਾਨਣਾ ਪਾਉਣਾ ਚਾਹੁੰਦਾ ਪ੍ਰਭੂ ਦੇ ਵਚਨ ਦੇ ਅਨੁਸਾਰ। ਦੂਸਰਾ ਅਧਿਆਇ, ਹਾਂ, ਵੇਖੋ, ਪ੍ਰਭੂ ਨੇ ਉੱਤੇ ਆਪਣੀ ਲਿਸਟਾਂ ਬਣਾ ਰੱਖੀਆਂ, ਉੱਤੇ ਮੂਵੀਆਂ ਬਣ ਰਹੀਆਂ ਕਲੀਸਿਆਵਾਂ ਦੀਆਂ, ਕਿਹੜੇ ਕਿਹੜੇ ਨਗਰ ਦੀ ਕਲੀਸਿਆ, ਕਿਹੜੇ ਕਿਹੜੇ ਸ਼ਹਿਰ ਦੀ ਕਲੀਸਿਆ, ਕਿੱਥੇ ਕਿਹੜੀ ਬਸਤੀ ਦੀ ਕਲੀਸਿਆ। ਇਹ ਬਾਈਬਲ ਦੇ ਵਿੱਚ ਆ। ਪੜ੍ਹੀਏ 2 ਅਧਿਆਏ। ਹਾਂ ਬੇਟਾ, ਪੜ੍ਹੋ।
ਪਹਿਲੀ।
ਹਾਂਜੀ, ਪਹਿਲੀ ਹੈ।
ਅਫਸੁਸ ਦੀ ਕਲੀਸਿਆ ਦੇ ਦੂਤ ਨੂੰ ਇਉਂ ਲਿਖ ਭਾਈ।
ਬਸ, ਹਾਂ, ਇਹ ਕਿੱਥੋਂ ਦੀ ਕਲੀਸਿਆ?
ਅਫਸੁਸ।
ਦੁਬਾਰੇ ਪੜ੍ਹੋ।
ਅਫਸੁਸ ਦੀ ਕਲੀਸਿਆ ਦੇ ਦੂਤ ਨੂੰ ਇਉਂ ਲਿਖ ਭਾਈ, ਜਿਹਨੇ ਆਪਣੇ ਸੱਜੇ ਹੱਥ ਵਿੱਚ ਸੱਤ ਤਾਰੇ ਫੜੇ ਹੋਏ ਹਨ।
ਆਮੀਨ। ਹੁਣ ਅਫਸੁਸ ਦੀ ਕਲੀਸਿਆ ਦਾ ਦੂਤ ਕਿਹੜਾ ਉੱਥੋਂ ਦਾ? ਸੁਣੋ, ਅਫਸੁਸ ਦੀ ਕਲੀਸਿਆ ਦਾ ਦੂਤ ਕੌਣ ਆ ਉੱਥੇ? ਹਾਂਜੀ, ਪਰ ਹੌਲੀ ਹੌਲੀ ਕਿਉਂ ਬੋਲਦੇ ਆ? ਸ਼ੱਕ ਹੈ ਅੰਦਰ, ਅੰਦਰ ਸ਼ੱਕ ਆ ਵੀ ਅਸੀਂ ਸਹੀ ਬੋਲ ਰਹੇ ਹਾਂ ਜਾਂ ਗਲਤ ਬੋਲ ਰਹੇ ਹਾਂ। ਅਫਸੁਸ ਦੀ ਕਲੀਸਿਆ ਦਾ ਦੂਤ ਇੱਕ ਪਾਸਟਰ, ਉੱਥੋਂ ਦਾ ਸੇਵਕ, ਅਫਸੁਸ ਸ਼ਹਿਰ ਦਾ, ਅਫਸੁਸ ਦੇਸ਼ ਦਾ ਜਾਂ ਅਫਸੁਸ ਨਗਰ ਦਾ। ਉੱਥੋਂ ਦੀ ਕਲੀਸਿਆ ਦੇ ਦੂਤ ਨੂੰ ਕਹਿੰਦਾ, ਇਉਂ ਲਿਖ, ਯਾਨੀ ਉੱਥੋਂ ਦੇ ਸੇਵਕ ਨੂੰ ਲਿਖ। ਇਹਦਾ ਮਤਲਬ ਅਫਸੁਸ ਦੀ ਵੀ ਕਲੀਸਿਆ, ਅਫਸੁਸ ਦੀ ਕਲੀਸਿਆ ਕਿੱਥੇ? ਸੁਰਗ ਦੇ ਵਿੱਚ। ਤੇ ਮਾਹੂਆਣੇ ਦੀ ਕਲੀਸਿਆ ਦਾ ਨਾਮ ਵੀ ਕਿੱਥੇ ਆ? ਪ੍ਰਭੂ ਦੇ ਕੋਲ, ਉੱਥੇ ਸਵਰਗ ਦੇ ਵਿੱਚ। ਜੇ ਸਵਰਗ ਚੋਂ ਨਾਂ ਕੱਟਿਆ ਗਿਆ ਫਿਰ? ਅੱਗੇ ਪੜ੍ਹੋ, 3 ਅਧਿਆਏ, ਉਹਦੀ ਪਹਿਲੀ ਆਇਤ। ਇਹ ਕਿੱਥੋਂ ਦੀ ਕਲੀਸਿਆ?
ਸਾਰਦੀਸ ਦੀ ਕਲੀਸਿਆ ਦੇ ਦੂਤ ਨੂੰ ਇਉਂ ਲਿਖ ਭਾਈ।
ਹਾਂ, ਹੁਣ ਆ ਗਈ ਸਾਰਦੀਸ ਦੀ ਕਲੀਸਿਆ। ਉੱਥੋਂ ਦੇ ਦੂਤ ਨੂੰ ਵੀ ਕਹਿੰਦਾ ਇਉਂ ਲਿਖ।
ਇਹ ਕਿੱਥੋਂ ਦੀ ਕਲੀਸਿਆ? ਪਹਿਲੀ ਕਲੀਸਿਆ ਕਿੱਥੋਂ ਦੀ ਸੀ? ਅਫਸਸ ਦੀ। ਦੂਜਾ ਮੈਂ ਪੜ੍ਹਾਇਆ 3 ਅਧਿਆਇ ਵਿੱਚੋਂ ਸਾਰਦੀਸ ਦੀ। ਹੁਣ ਆਪਾਂ ਪੜ੍ਹਾਂਗੇ, ਪ੍ਰਭੂ ਤੁਹਾਡਾ ਭਲਾ ਕਰੇ, 8 ਹੈ, 2 ਦੀ 8 ਹੈ। ਹਾਂ, ਪੜ੍ਹੋ।
ਸਮੁਰਨੇ ਦੀ ਕਲੀਸਿਆ ਦੇ ਦੂਤ ਨੂੰ।
ਇਹ ਕਿੱਥੋਂ ਦੀ ਕਲੀਸਿਆ ਆ ਗਈ?
ਸਮੁਰਨੇ।
ਸਮੁਰਨੇ ਦੀ ਵੀ ਕਲੀਸਿਆ ਹੈ, ਉੱਥੇ ਵੀ ਇੱਕ ਸੇਵਕ ਹੈ। ਸਾਰਦੀਸ ਵਿੱਚ ਵੀ ਇੱਕ ਸੇਵਕ ਹੈ, ਅਫਸੁਸ ਵਿੱਚ ਵੀ ਇੱਕ ਸੇਵਕ ਹੈ। ਹੁਣ ਪੜ੍ਹੋ ਤੁਸੀਂ ਇਹਦੀ 12 ਆਇਤ।
ਪਰਗਮੁਮ ਦੀ ਕਲੀਸਿਆ ਦੇ ਦੂਤ ਨੂੰ ਇਉਂ ਲਿਖ।
ਇਹ ਦੂਤਾਂ ਨੂੰ ਪਰਮੇਸ਼ਰ ਕੀ ਦਿੰਦਾ? ਪਾਸਟਰਾਂ ਨੂੰ ਮੈਸੇਜ ਦਿੰਦਾ ਹੈ, ਤੁਹਾਡੇ ਭਲੇ ਲਈ, ਉਹਦੇ ਪਰਿਵਾਰ ਦੇ ਭਲੇ ਲਈ, ਉਹਦੇ ਆਪ ਦੇ ਭਲੇ ਲਈ। ਪਰਮੇਸ਼ਰ ਕੀ ਕਹਿੰਦਾ? ਲਿਖਾ ਰਿਹਾ ਨਾ ਵੀ ਐ ਲਿਖ, ਜਿਵੇਂ ਮੈਨੂੰ ਇੱਥੋਂ ਦੀ ਕਲੀਸਿਆ ਦੇ ਲਈ ਪ੍ਰਭੂ ਬੋਲਣ ਦੇ ਲਈ ਕਹਿੰਦਾ ਹੈ। ਹੁਣ।